ਆਹ ਦੇਖੋ ਸੁਖਵਿੰਦਰ ਹੋਣੀ ਵੀ ਬੱਚਿਆਂ ਦੇ ਨਾਲ। ਕਰ ਦਿਓ ਕੈਮਰਾ ਖਰਾਬ।
ਆ ਗਿਆ ਉੱਧਰ ਕਾਜੂ ਬਦਾਮ ਭਰਾਵਾ ਕੱਢ ਲੈ।
ਵਾਟਰ ਟੈਂਕ ਮੇ ਵਾਟਰਮੈਲਨ। ਹਾਏ ਹਾਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅ, ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਸਾਥੀਓ, ਅੱਜ ਸਾਡਾ ਮਤਲਬ ਬਲੌਗ ਕਿਸੇ ਹਿੱਲ ਸਟੇਸ਼ਨ ਦਾ ਨਹੀਂ ਹੈ ਇਹ। ਅੱਜ ਆਪਾਂ ਇੱਕ ਛੋਟਾ ਜਿਹਾ ਬਲੌਗ ਬਣਾਉਣ ਲੱਗੇ ਹਾਂ ਪੇਂਡੂ ਮਾਹੌਲ ਦਾ। ਆਹ ਦੇਖੋ ਜੀ ਮੇਰੇ ਪਿਛਲੇ ਪਾਸੇ, ਅੱਜ ਅਸੀਂ ਪਿੰਡ ਢੋਲਣਵਾਲ ਪਹੁੰਚੇ ਹਾਂ ਜੀ। ਇੱਥੇ ਮੋਟਰ ਦੇ ਉੱਤੇ ਇੱਕ ਬਹੁਤ ਹੀ ਸ਼ਾਨਦਾਰ ਜਿਹੜਾ swiming pool ਬਣਿਆ ਹੋਇਆ ਤੇ ਗਰਮੀ ਬਹੁਤ ਅੱਤ ਦੀ ਪੈ ਰਹੀ ਆ। ਅੱਜ ਪੰਦਰਾਂ ਜੂਨ ਹੋ ਗਈ ਆ ਤੇ ਇਸ ਕਰਕੇ ਅਸੀਂ ਬਾਹਰ ਵੀ ਕਿਤੇ ਕੋਈ ਟੂਰ ਪਲਾਨ ਨਹੀਂ ਹਜੇ ਕਰ ਸਕੇ। ਤੇ ਫਿਲਹਾਲ ਅਸੀਂ ਪ੍ਰੋਗਰਾਮ ਬਣਾਇਆ ਸੀ ਕਿ ਇੱਥੇ ਬਹੁਤ ਸ਼ਾਨਦਾਰ ਜਿਹੜਾ ਇੱਕ swiming pool ਬਣਿਆ ਹੋਇਆ ਮੋਟਰ ਤੇ। ਆਹ ਦੇਖੋ ਕਿੰਨਾ ਸ਼ਾਨਦਾਰ ਮੋਟਰ ਦਾ ਵਿਊ ਆ। ਤੇ ਮੈਂ ਤੁਹਾਨੂੰ ਆਹ ਦੇਖੋ ਦਿਖਾਉਣਾ, ਇੱਧਰਲੀ ਸਾਈਡ ਤੇ ਦੇਖੋ ਕਿੰਨਾ ਸੋਹਣਾ ਜਿਹੜਾ swiming pool ਬਣਿਆ ਹੋਇਆ, ਕਾਫੀ ਵੱਡਾ ਇਹ ਬਣਿਆ ਹੋਇਆ। ਇਹਦੇ ਵਿੱਚ ਅਸੀਂ ਸਵਿਮਿੰਗ ਵੀ ਕਰ ਸਕਦੇ। ਤੇ ਮਿੱਤਰ ਹੁਣਾਂ ਨੇ ਅੱਜ ਸਾਡੇ ਲਈ ਕਾਫੀ ਆ ਦੇਖੋ ਵਧੀਆ ਪ੍ਰਬੰਧ ਕੀਤਾ ਹੋਇਆ ਸੀ। ਕਹਿੰਦੇ ਤੁਸੀਂ ਮੋਟਰ ਤੇ ਆਓ ਤੇ ਅਸੀਂ ਇੱਥੇ ਅੱਜ ਪੂਰੇ ਨਹਾਉਣ ਦੇ ਨਜ਼ਾਰੇ ਲਵਾਂਗੇ। ਆ ਦੇਖੋ ਹਦਵਾਣੇ ਮੰਗਵਾਏ ਹੋਏ ਆ ਤੇ ਆਓ ਫਿਰ ਲੈਂਦੇ ਆ ਇੱਥੇ ਨਹਾਉਣ ਦੇ ਨਜ਼ਾਰੇ ਤੇ ਤੁਹਾਨੂੰ ਵੀ ਇਹਦੀਆਂ ਝਲਕਾਂ ਦਿਖਾਉਂਦੇ ਆ। ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ ਜੀ। ਇੱਥੋਂ ਹਿਲਾ ਨਾ ਦਿਓ ਬਈ। ਆਹ ਦੇਖੋ ਸੁਖਵਿੰਦਰ ਹੋਣੀ ਵੀ ਬੱਚਿਆਂ ਦੇ ਨਾਲ ਬੱਚੇ ਬਣੇ ਹੋਏ ਆ, ਪੂਰਾ ਇੰਜੋਏ ਕਰ ਰਹੇ।
ਆ ਗਿਆ ਨਜ਼ਾਰਾ।
ਕਿੱਦਾਂ ਇੰਦਰ ਜੀ, ਆਉਂਦਾ ਨਜ਼ਾਰਾ ਕਿੱਦਾਂ?
ਵਾਹ ਵੀ ਵਾਹ, ਬਹੁਤ ਮਿੱਠਾ ਹੈ।
ਭਾਜੀ ਮੈਨੂੰ ਲਾ ਲਓ ਭਾਜੀ, ਇਹ ਭਾਈ
ਮਿੱਠੇ ਆ, ਠੀਕ ਆ, ਬਹੁਤ ਨਜ਼ਾਰਾ, ਫੁੱਲ ਫੁੱਲ।
ਨਜ਼ਾਰਾ ਆ ਰਿਹਾ ਨਾ ਅੱਜ? ਅੱਜ ਤਾਂ ਨੀ ਲੱਗਦੀ ਗਰਮੀ
ਨਾ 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 ਨਾ,
ਉਹ ਗਲਾਸ ਨਹੀਂ ਹੈਗੇ।
ਹੈ।
ਪੂਰੀ ਠੰਡ।
ਮੈਂ ਬਸ ਉਹਦਾ ਪੈਸੇ
ਥੋੜਾ ਜਿਹਾ ਮਾੜਾ ਜਿਹਾ ਫੇਰ ਮਾੜਾ ਜਿਹਾ ਗਰਮ ਆ, ਜੇ ਮਿੱਠਾ ਹੁੰਦਾ ਨਾ ਨਜ਼ਾਰਾ ਆਇਆ।
ਮਜ਼ਾ ਆ ਰਿਹਾ। ਹਦਵਾਣਾ ਲੈ ਲੈ ਯਾਰ, ਖਾ ਲਾ।
ਉਹ ਨਿਆਣੇ ਚੱਕੋ ਤੁਸੀਂ ਵੀ। ਉਹ ਫੜ ਲਿਆ ਹੁੰਦਾ ਚੱਕ ਫੜ।
ਉਹ ਚੱਕ ਲਾ, ਫੜ ਫੜ ਫੜ।
ਓਏ ਆ ਜਾ ਸਾਰੇ ਇੱਕ ਇੱਕ ਹੋਰ।
ਸ਼ਾਬਾਸ਼ ਸ਼ਾਬਾਸ਼,
ਓਏ ਚੱਕੋ ਚੱਕੋ, ਆ ਜਾਓ ਨਿਆਣੇ। ਆ ਜਾ ਆ ਲੈ।
ਲੈ ਬਈ, ਸ਼ਾਬਾਸ਼।
ਚੱਕੋ ਖਾ ਓਏ। ਆ ਜਾ ਪੁੱਤ, ਆ ਜਾ।
ਆ ਗਿਆ ਬਈ, ਕੀ ਬਾਤ ਆ।
ਮੈਂ ਕਿਹਾ ਏਦਾਂ ਸਵਿਮਿੰਗ ਪੂਲ ਲੱਭਣਾ।
ਓਏ ਹੋਏ ਹੋਏ,
ਜੱਟਾਂ ਦੀਆਂ ਮੋਟਰਾਂ, water park, water melon, water tank, water water ਗਰਮੀ ਚ ਨਿਜਾਤ ਦੇ ਰਿਹਾ, ਨਜ਼ਾਰਾ ਲੈ ਰਿਹਾ ਕਿ ਨਹੀਂ ਜ਼ਿੰਦਗੀ ਦਾ ਪੂਰਾ।
ਓਏ ਹੋਏ, ਆਏ ਹਾਏ, ਓਏ ਹੋਏ, ਕਿਆ। ਹੁਣ ਦੱਸੋ, ਜਾਣਾ ਸ਼ਿਮਲੇ ਬਈ?
ਨਾ ਰੇ ਨਾ ਨਾ, ਇੱਥੇ ਠੀਕ ਆ।
ਇੱਥੇ ਠੀਕ ਆ, ਠੀਕ ਆ।
ਸਾਡਾ ਇੱਥੇ ਹੀ ਸ਼ਿਮਲਾ, ਖਾਓ ਪੀਓ, ਪਾਣੀ ਸਭ ਕੁਝ ਮੌਜੂਦ ਆ।
ਯੋ ਬ੍ਰੋ
ਆ ਤਾਂ ਸਵਰਗਾਂ ਦੇ ਨਜ਼ਾਰੇ ਆ।
ਇਦਾਂ ਨਾ ਮਾਰਿਆ ਕਰ ਯਾਰ।
ਚੱਕੋ ਚੱਕੋ।
ਕਿਆ ਬਾਤ ਆ।
ਅਮਰਜੀਤ ਜੀ, ਆ ਜਾ ਹੁਣ।
ਲਓ ਬਈ ਸਾਥੀਓ, ਜ਼ਿੰਦਗੀ ਦੇ ਨਜ਼ਾਰੇ। ਆਹਾ,
ਵਾਟਰ ਹੀ ਵਾਟਰ ਹੋ ਗਿਆ ਅੱਜ।
ਇੱਧਰ ਰਹਿਣ ਦੇਣੇ ਪਏ ਕਰੋ।
ਇਹ ਹਮਾਰਾ ਨੇਚਰ, ਇਹਨੂੰ ਕਹਿੰਦੇ ਕੁਦਰਤ, ਇਹਨੂੰ ਕਹਿੰਦੇ ਘਰ ਮੇ ਗੰਗਾ, ਘਰ ਮੇ ਤੀਰਥ, ਘਰ ਮੇ ਇਸ਼ਨਾਨ, ਸਾਰਾ ਕੁਝ ਘਰ ਚ ਹੀ ਆ। ਲੋਕ ਦੇਖੋ ਜਾਂਦੇ ਆ ਸ਼ਿਮਲੇ, ਧਰਮਸ਼ਾਲਾ, ਡਲਹੌਜ਼ੀ, ਲੇਹ ਲਦਾਖ। ਤੇ ਆਹ ਦੇਖੋ ਸਾਰਾ ਆ ਮੁੰਡੇ ਤੈਰਾਕ ਵੀ ਹੈਗੇ ਵਿੱਚ, ਭਾਜੀ ਹੁਣੀ ਵੀ ਚੁੱਭੀ ਮਾਰ ਲੈਂਦੇ ਆ। ਆ ਨਜ਼ਾਰਾ ਪੂਰਾ ਯਾਰ।
ਹੁਣ ਸੂਰਜ ਹੁਣ ਸੂਰਜ ਸਾਡਾ ਕੁਝ ਨਹੀਂ ਵਿਗਾੜ ਸਕਦਾ।
ਨਹੀਂ ਹੁਣ ਨਹੀਂ, ਇੱਥੋਂ ਤੁਸੀਂ ਇੱਥੋਂ ਧਮਕੀ ਦੇ ਸਕਦੇ ਆ।
ਹੁਣ ਚੈਲੰਜ ਕਰਦੇ ਆ। ਹੁਣ ਸੂਰਜ ਸਾਡਾ ਕੁਝ ਨਹੀਂ ਵਿਗਾੜ ਸਕਦਾ। ਹਾਂ,
ਮਾਰ ਦਿਓ।
ਸ਼ਾਬਾਸ਼, ਕਰ ਦਿਓ ਕੈਮਰਾ ਖਰਾਬ।
ਉਹ ਆ ਗਿਆ ਉੱਧਰ ਕਾਜੂ ਬਦਾਮ ਭਰਾਵਾ ਕੱਢ ਲੈ ਤੇ ਕੋਈ।
ਮੇਰੇ ਗਲਾਸ ਰਹਿ ਗਿਆ ਘਰ ਯਾਰ, ਪਤਾ ਨੀ ਕੋਈ ਨੀ, ਚੱਲ ਕੋਈ ਗੱਲ ਨਹੀਂ, ਮੇਰਾ ਹੀ ਘਰ ਰਹਿ ਗਿਆ ਗਲਾਸ।
ਸੁਖਵਿੰਦਰ ਜੀ, ਹੋਰ ਕੱਢੋ, ਕੀ ਲਿਆਂਦਾ ਸੇਵਾ ਦੇ ਲਈ?
ਆਹ ਲਓ ਜੀ,
ਸੁਖਵਿੰਦਰ ਜੀ ਦੀ ਸੇਵਾ ਅੱਜ ਸਫਲ ਆ ਬਈ। ਵਾਹ ਜੀ ਵਾਹ, ਕੀ ਬਾਤ ਆ।
ਗਲਾਸ ਰਹਿ ਗਿਆ ਘਰ, ਮੈਂ ਸ਼ਰਦਾਈ ਪਿਲਾਉਣੀ ਹਜੇ,
ਓਏ ਹੋਏ, ਵੈਰੀ ਗੁੱਡ।
ਅੱਜ ਤੁਹਾਨੂੰ ਪਿਲਾਉਣੇ ਹਜੇ।
ਆ ਰਿਹਾ ਨਜ਼ਾਰਾ, Very good.
ਬੋਲੋ ਬੋਲੋ, ਨਜ਼ਾਰੇ ਆ।
ਮੈਨੂੰ ਕਰਨਾ ਆਉਂਦਾ ਆ ਪੈਰ ਤਾਂ ਮੈਨੂੰ ਮੈਨੂੰ ਦੇਖਿਆ।
ਤੇ ਤੇਰਾ ਨੂਰ
ਦੁਬਾਰਾ ਵਾਟਰ।
ਲੈ ਬਈ।
ਅੱਜ ਤੁਹਾਡਾ ਨਾ ਭਾਜੀ ਇਹ swiming pool ਦੇਖ ਕੇ ਅਸੀਂ ਆਪਣਾ ਮੋਬਾਈਲ ਰਿਸਕ ਤੇ ਲਾਤਾ ਆ। ਉਦਾਂ ਕੋਈ ਵਾਟਰਪ੍ਰੂਫ ਨਹੀਂ ਹੈਗਾ, ਪਰ ਰਿਸਕ ਤੇ ਆ ਕੰਮ ਅੱਜ।
ਉਹ ਮੇਰੇ ਵਾਲਾ ਹੈਗਾ, ਉਹ ਲੈ ਆ।
ਬਈ ਚੁੱਭੀ ਲੱਗਾ ਮਾਰ।
ਹਾਂ ਜੀ, ਅਸੀਂ ਆਪਣੇ ਹੋਰ ਵੀ ਸਾਥੀਆਂ ਨੂੰ ਦਿਖਾਉਣਾ ਹੈ, ਇਸ ਲਈ ਆਪਾਂ ਰਿਸਕ ਤੇ ਲਾਇਆ ਅੱਜ ਕੰਮ। ਤੇ ਨਜ਼ਾਰਾ ਜੀ, ਫੁੱਲ ਨਜ਼ਾਰਾ।
ਸਵਿਮਿੰਗ ਉਧਰੋਂ ਤਾਰੀ ਲੈ ਕੇ ਆਓ, ਇਧਰੋਂ ਤਰ ਲਾਓ।
ਹਾਂ ਹਾਂ, ਓਏ ਹੋਏ,
ਵਾਹ ਵਾਹ ਬੇਟਾ।
ਦੁਬਾਰਾ ਦੁਬਾਰਾ।
ਚਲੋ ਥੱਲੇ ਜਾਓ। ਹਾਂ, ਆਹ ਗੱਲ ਬਣੀ ਆ ਹੁਣ। ਠੀਕ ਆ। ਲਓ ਜੀ, ਮਨਿੰਦਰ ਹੁਣੀ ਦਸਾਂ ਸੈਕਿੰਡਾਂ ਲਈ ਡਾਈਵਿੰਗ, ਦਸਾਂ ਸੈਕਿੰਡਾਂ ਲਈ ਡਾਈਵਿੰਗ ਕਰਕੇ ਆਏ ਆ।
ਭਰਾਵਾ ਚਲੇ। ਬਹੁਤ ਖਤਰਨਾਕ ਸਟੰਟ ਹੁੰਦੇ ਆ।
ਵਾਟਰ ਟੈਂਕ ਮੇ ਵਾਟਰ ਮੈਲਨ।
ਹਾਏ ਹਾਏ,
ਉਹ ਭਰਾਵਾ ਵਿੱਚੇ ਹੀ।
ਉਹ ਕਿੱਥੇ ਗਿਆ?
ਉਹ ਰੁਕ ਜਾ ਸਾਲਾ। ਸਾਲਾ ਮੇਰਾ ਕਰ ਜਾ, ਕਰ ਜਾ, ਮੇਰਾ ਵਾਟਰ ਮੈਲਨ ਗਿਆ।
ਆ ਯਾਰ ਮੋਰੇ।
ਆ ਗਿਆ।
ਆ ਗਿਆ, ਆ ਗਿਆ, ਚੱਕੋ ਚੱਕੋ।
ਵਾਟਰ ਟੈਂਕ 'ਚ ਵਾਟਰ ਮੈਲਨ,
ਹਾਂ,
ਓਏ ਹੋਏ, ਕੀ
ਕਿਆ ਨਜ਼ਾਰਾ! ਨਾਲ ਖਾਓ, ਨਾਲ ਡਾਈਵ ਕਰੋ।
ਵਾਹ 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 ਵਾਹ, ਵੈਰੀ ਯਾਰ।
ਓਏ, ਲੈ ਬਈ, ਹੁਣ ਸ਼ਿਮਲੇ ਮਨਾਲੀ ਜਾਣਾ ਕੈਂਸਲ, ਰੋਜ਼ ਇੱਥੇ ਹੀ ਡੇਰੇ ਇੱਥੇ ਲਾਓ ਹੁਣ। ਲਓ ਵੀ ਸਾਥੀਓ, ਇਹ ਸੀ ਸਾਡਾ ਛੋਟਾ ਜਿਹਾ ਅੱਜ ਦਾ ਵਲੌਗ ਮਿੱਤਰਾਂ ਦੀ ਮੋਟਰ ਤੇ। ਵੀਡੀਓ ਦੇਖ ਕੇ ਤੁਹਾਨੂੰ ਵੀ ਕੁਝ ਠੰਡਕ ਮਹਿਸੂਸ ਹੋਈ ਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।